ਲੈ ਵੀ ਲੇਟੀ ਜਾਂ ਦਲੀਆ ਕਹਿ ਲਈਏ ਆਪਾਂ, ਜਿਹੜੀ ਆਪਾਂ ਹੁਣ ਪਾਈ ਆ, ਇਹ ਸਾਰਿਆਂ ਨਾਲੋਂ ਫੇਵਰੇਟ ਚੀਜ਼ ਹੁੰਦੀ ਆ ਝੋਟੀਆਂ ਦੀ, ਮੱਝਾਂ ਦੀ, ਕਿਉਂਕਿ ਇਹਨਾਂ ਨੂੰ ਜਦੋਂ ਵੀ ਪਾਉਂਗੇ ਤਾਂ 2 ਮਿੰਟਾਂ ਦੇ ਵਿੱਚ ਵਿੱਚ ਇਹ ਖਾ ਕੇ ਸਾਰੀ ਕਲੀਅਰ ਕਰ ਦੇਣਗੇ। ਭਾਵੇਂ 5-5 ਕਿਲੋ ਪਾ ਦਿਓ, ਭਾਵੇਂ 2-2 ਕਿਲੋ ਪਾ ਦਿਓ, ਭਾਵੇਂ ਕਿਲੋ ਕਿਲੋ ਲੇਟੀ ਪਾ ਦਿਓ। ਦੇਖ ਲਓ, ਹਜੇ ਹੁਣੀ ਪਾ ਕੇ ਹਟਿਆ, ਜਾ ਕੇ ਸਿਰਫ ਇਕੱਲੇ ਹੈਂਡ ਵਾਸ਼ ਕਰਕੇ ਆਇਆ, ਹੱਥ ਹੀ ਧੋ ਕੇ ਆਇਆ, ਆਉਂਦੇ ਨੂੰ ਚੱਟੀਆਂ ਪਈਆਂ ਨੇ ਖੁਰਲੀ। ਹੈਲੋ ਦੋਸਤੋ, good morning, welcome to my new vlog. ਕਿਵੇਂ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਗਏ 4:30। ਅੱਜ 4 ਵਜੇ ਉੱਠ ਕੇ ਆਪਾਂ ਇਸ਼ਨਾਨ ਪਾਣੀ ਕਰ ਲਿਆ ਸੀ, ਤਾਂ ਹੁਣ ਉਸ ਤੋਂ ਬਾਅਦ ਨਹਾ ਧੋ ਕੇ ਹੁਣ Vlog ਐਡਿਟ ਕਰਦੇ ਹਾਂ। ਆਪਣਾ ਕੱਲ੍ਹ ਵਾਲਾ Vlog ਪਿਆ ਸੀ ਐਡਿਟ ਕਰਨ ਵਾਲਾ, ਉਹ ਐਡਿਟ ਕਰਕੇ ਨਾਲ ਦੀ ਨਾਲ ਹੁਣ ਅਪਲੋਡ ਕਰਾਂਗੇ 8 ਵਜੇ। ਇਸ ਤੋਂ ਬਾਅਦ ਬਸ 4:30 ਹੋ ਗਏ, 5, 5:15 ਵਜੇ ਆਪਾਂ ਵਗ ਜਾਂਗੇ ਬਾਹਰਲੇ ਘਰੇ ਬਾਗਲ ਦੇ ਵਿੱਚ। ਫਿਰ ਗਾਈਆਂ ਮੈਸਾਂ ਦਾ ਉਹੀ ਕੰਮ ਚੱਲੂਗਾ, ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਅੱਜ। ਆ ਜਾ। 12 ਵੱਜ ਗਏ ਵੀ, ਆਪਣਾ ਜੈਕੀ ਉੱਠ ਖੜਿਆ, ਪੂਰੇ 12 ਵੱਜ ਗਏ, ਸਵੇਰ ਦਾ ਸੁੱਤਾ ਪਿਆ, ਹੁਣ ਪਿਸ਼ਾਬ ਸ਼ੂ ਕਰੂ। ਉਧਰ ਪੁੱਤ, ਉਰੇ ਨਹੀਂ, ਉਧਰ, ਉਧਰ ਆ ਜਾ, ਆ ਜਾ ਭੱਜਿਆ, ਆ ਜਾ ਇੱਧਰ, ਆ ਜਾ ਇੱਧਰ, ਆ ਜਾ ਇਹਦੇ। ਚੱਲ ਉਧਰ, ਚੱਲ ਉੱਥੇ ਕਰਕੇ ਆ, ਮੰਮੀ ਦੇ ਪਾਵੇ ਨਾ ਕਰਿਆ। ਜਾ ਭੱਜ, ਚੱਲ ਉਧਰ। ਲੈ ਵੀ ਵੱਜ ਗਏ 12, ਲੇਟੀ ਆਪਣੀ ਠੰਡੀ ਹੋ ਗਈ। ਮੱਝਾਂ ਨੂੰ ਜਿਹੜੀ ਲੇਟੀ ਕਰਕੇ ਰੱਖੀ ਆ, ਹੁਣ ਤਾਜ਼ੀਆਂ ਸੂਈਆਂ ਹੋਈਆਂ ਨੇ, ਉਹਨਾਂ ਨੂੰ ਲੇਟੀ ਪਾਉਣੀ ਪੈਂਦੀ ਆ। ਤਾਂ ਦੋ ਮੱਝਾਂ ਦੀ ਲੇਟੀ ਆ ਬਈ, ਤਾਂ ਹੁਣ ਇਹ ਪਾਵਾਂਗੇ ਆਪਾਂ। ਮੈਂ ਚਾਕਲੇਟ ਖਾਧੀ ਆ, ਦੇਖ ਬੋਰੀ ਦੇ ਵਿੱਚ ਦੇਖੀ ਜਾਂਦਾ ਵੀ ਕੀ ਖਾ ਲਿਆ, ਕਾਗਜ਼ ਚੱਕ ਚੱਕ ਓਏ। ਇਹ ਹੁਣ ਕੱਢੂਗਾ ਕਾਗਜ਼, ਉਹ ਕੱਢ ਲਏ। ਬੜਾ ਹੁਸ਼ਿਆਰ ਆ, ਜਿਹੜੀ ਚੀਜ਼ ਖਾ ਕੇ ਇਹਦੇ ਵਿੱਚ ਕੋਈ ਕਾਗਜ਼ ਵੱਲਾ ਪਾ ਦੀ, ਉਹਦੀ ਕੱਢ ਲੈਂਦਾ, ਪਤਾ ਲੱਗ ਜਾਂਦਾ ਵੀ ਕੁਝ ਖਾਧਾ। ਕੀ ਕੱਢ ਲਿਆ ਜੈਕੀ? ਕੀ ਕੱਢ ਲਿਆ ਪੁੱਤ? ਚਾਕਲੇਟ। ਕੰਜਰਾ ਤੇਰੇ ਸੱਤੇ ਪਏ ਪਏ ਖਾ ਲਈ, ਇੰਨੀ ਕੁ ਤਾਂ ਗੌਰ ਰੱਖਿਆ ਕਰ। ਹੁਣ ਪਾ ਕੇ ਆਉਣਾ ਆਪਾਂ ਲੇਟੀ, ਤਾਂ ਜਾਂਦੇ ਹਾਂ, ਦੇਖਦੇ ਹਾਂ, ਨਾਲੇ ਮੱਝਾਂ ਦਾ ਜਿਹੜਾ ਗੋਹਾ ਗੋਹਾ ਹੁੰਦਾ ਉਹ ਹਟਾ ਆਵਾਂਗੇ ਹਨਾ। ਕਈ ਵਾਰ ਥੱਲੇ ਮਿੱਧੀ ਜਾਂਦੀਆਂ ਨੇ, ਫਿਰ ਲਿਬੜ ਜਾਂਦੀਆਂ ਨੇ। ਜੇ ਨਾਲ ਦੀ ਨਾਲ ਹਟਾਇਆ ਜਾਵੇ ਤਾਂ ਲਿਬੜਦੀਆਂ ਨਹੀਂ, ਤਾਂ ਨਮਾਉਣੀਆਂ ਸੌਖੀਆਂ ਰਹਿੰਦੀਆਂ ਨੇ। ਨਾਲੇ ਗੇੜਾ ਮਾਰਿਆ ਆਵਾਂ, ਕਈ ਵਾਰ ਕੋਈ ਸੰਗਲ ਸੁੰਗਲ ਹਨਾ ਸਿੰਗ ਚ ਫਸਾ ਲਿਆ ਹੁੰਦਾ, ਕਈ ਵਾਰ ਪਸ਼ੂ ਕੋਈ ਖੁੱਲ੍ਹ ਵੀ ਗਿਆ ਹੁੰਦਾ, ਪਰ ਗੇੜਾ ਮਾਰਿਆ ਨਹੀਂ ਸਵੇਰ ਦਾ। ਜੋ ਆਪਾਂ ਐਂ ਕੱਖ ਲੈ ਕੇ ਆਏ ਹਾਂ, ਮੈਨੂੰ ਲੱਗਦਾ ਵੱਜ ਗਏ ਹੋਣਗੇ ਆਪਾਂ ਨੂੰ 8, 8:30 ਵਜੇ ਆਪਾਂ ਉੱਧਰੋਂ ਆ ਗਏ ਸੀ, ਤਾਂ ਹੁਣ 12 ਕੁ ਵੱਜ ਗਏ। ਨਾਲੇ ਜੈਕੀ ਦਾ ਗੇੜਾ ਸ਼ੇੜਾ ਦਵਾ ਲਿਆ। ਇਹਨੂੰ ਹੁਣ ਅੰਦਰ ਰੱਖਦੇ ਆ, ਕਈ ਵਾਰ ਰਿਸ਼ਤੇਦਾਰ ਆ ਜਾਂਦੇ ਨੇ, ਅੱਜ ਭੋਗ ਆ, ਫਿਰ ਇਹ ਮਗਰ ਭੱਜਦਾ, ਫਿਰ ਅਗਲੇ ਕੰਨੀ ਉੱਡ ਉੱਡ ਪੈਂਦਾ। ਕਈ ਵਾਰ ਐਂ ਹੁੰਦਾ ਡਰਦਾ ਹਨਾ ਰਿਸ਼ਤੇਦਾਰ ਵੀ ਦੰਦ ਦੁੰਦ ਨਾ ਮਾਰੇ, ਪਰ ਵੱਢਦਾ ਤਾਂ ਨਹੀਂ, ਭੌਂਕਦਾ ਬਹੁਤ ਹੈ, ਕਿਉਂਕਿ ਵਿੜਕ ਬਹੁਤ ਜ਼ਿਆਦਾ ਦਿੰਦੇ ਨੇ। ਕੀ ਕਰਦਾ ਤੂੰ ਹੁਣ? ਹੁਣ ਭੁੱਖ ਲੱਗੀ ਤੈਨੂੰ? ਉਹ ਕੱਢ ਲਈਆਂ, ਦੋ ਖਾਧੀਆਂ ਸੀ, ਦੋ ਉਹ ਪਈਆਂ ਨੇ ਕੱਢੀਆਂ। ਬੜਾ ਹੁਸ਼ਿਆਰ ਹੈ। ਇਹ ਕੱਲ੍ਹ ਵਾਲੀ ਆ। ਚੱਲ ਇੱਧਰ। ਕੀ ਖਾਣਾ ਹੁਣ ਤੈਂ? ਤੈਨੂੰ ਆ ਕੇ ਪਾਉਣੇ ਆ, ਖੜ ਜਾ, ਮੈਂ ਉਹ ਲੇਟੀ ਪਾਇਆ ਮੈਂ ਉੱਧਰ। ਚਲੋ ਵੀ ਪਾ ਕੇ ਆਉਣਾ ਲੇਟੀ ਆਪਾਂ। ਨਹਾ ਧੋ ਕੇ ਹੁਣ ਫ੍ਰੀ ਹੋ ਗਏ 12 ਵਜੇ। ਕੜਛੀ ਕੱਢਣੀ ਭੁੱਲ ਗਏ।
ਦਲੀਆ ਬਣਿਆ ਪਿਆ ਜੀ। ਕਈ ਦਲੀਆ ਵੀ ਕਹਿੰਦੇ ਆ ਬਈ ਇਹਨੂੰ, ਆਪਾਂ ਲੇਟੀ ਕਹਿ ਦਿੰਦੇ ਆ। ਚਲੋ ਚੱਲੀਏ। ਕੀ ਕਰਦਾ, ਮਿਲਣ ਆ ਗਿਆ ਤੈਨੂੰ? ਹੈਂ ਮੈਂ ਤੜਕੇ ਦਾ ਜਮਾਂ ਸੁੱਤਾ, ਹੁਣ ਉੱਠਿਆ 12 ਵਜੇ। ਉਹਨਾਂ ਅੰਦਰ ਹੀ ਪਿਆ ਜਮੀ, ਭੂਆ ਉਰੀ ਆਈ ਦੀ ਬਿੜਕ ਵੀ ਨਹੀਂ ਆਈ ਇਹਨੂੰ, ਸੁੱਤੇ ਹੀ ਪਿਆ ਰਿਹਾ। ਹੁਣ ਭੁੱਖ ਲੱਗੀ ਆ, ਹੁਣ ਫਿਰਦਾ ਗੇੜੇ ਮਾਰਦਾ। ਹੈਂ? ਆ ਕੇ ਪਾ ਦੂੰ, ਮੈਂ ਕਿਹਾ ਜੀ ਦੁਬਾਰਾ ਜਿਹਾ ਹੋ ਜਾਂਦਾ। ਅੱਜੋ ਬਾਈ, ਲਾ ਦਈਏ ਘਿੱਲਾ। ਇਹਨੂੰ ਕੁੰਡਾ ਵੀ ਕਹਿੰਦੇ ਆ, ਘਿੱਲਾ ਵੀ ਹੋ ਗਿਆ ਇਹ। ਘਿਰਲਾ ਘਿਰਲਾ। ਬੈਠੀਆਂ ਨੇ ਗਾਈਆਂ ਆਪਣੀਆਂ। ਆਹ ਤੀ ਮੱਝਾਂ, ਝੋਟੀਆਂ। ਇਹਨਾਂ ਨੂੰ ਪਾਉਣਾ ਦੋਨਾਂ ਨੂੰ ਆਪਾਂ ਲੇਟੀ, ਇਹਨੂੰ ਵੀ, ਉਹਨੂੰ ਵੀ, ਦੋਨਾਂ ਨੂੰ। ਗਾਈਆਂ ਦੀ ਤਾਂ ਲੋੜ ਨਹੀਂ, ਕਿਉਂਕਿ ਇਹ ਤਾਂ ਲੇਟੀਆਂ ਘੱਟ ਹੀ ਖਾਂਦੀਆਂ ਹੁੰਦੀਆਂ ਨੇ। ਬਾਕੀ ਤਾਂ ਤੋਕੜਾਂ ਤੁਕੜਾਂ ਹੋਈਆਂ ਪਈਆਂ ਨੇ। ਪਰਲੀ ਤਾਂ ਹਟਣ ਵਾਲੀ ਆ, ਇਹਦਾ ਤਾਂ ਮਹੀਨਾ ਕੁ ਰਹਿ ਗਿਆ। ਇਹਦਾ ਹਜੇ ਕੋਈ ਪਤਾ ਨਹੀਂ, ਤਾਰਾਂ ਦੁਬਾਰੇ ਦੇਈ ਜਾਂਦੀ ਅੱਜ। ਇਹਦੇ ਟੀਕਾ ਭਰਾਇਆ ਹੋਇਆ ਤੇ ਆਹ ਇਹਦਾ ਤਾਜ਼ੀ ਨੇ, ਤੁਹਾਨੂੰ ਸਵੇਰੇ ਵੀ ਦੱਸਿਆ ਸੀ। ਬਸ ਆਹ ਲੇਟੀ ਪਾਉਣੀ ਆ ਅੱਧੋ ਅੱਧ, ਹੁਣ ਖਾ ਜਾਣਗੀਆਂ। ਆਹ ਤਾਂ ਲੱਗੀ ਮੈਲਾ ਜਿਹਾ ਮਾਰਨ ਇਹਨੂੰ, ਹੋ ਚੱਲੇ 8 ਕੁ ਦਿਨ ਸੂਈ ਨੂੰ। ਲੇਟੀ ਖਾਓਗੇ ਪੁੱਤ ਓਏ? ਹੁਣ ਪਤਾ ਲੱਗ ਗਿਆ ਇਹਨਾਂ ਨੂੰ ਵੀ ਹੁਣ ਲੇਟੀ ਲੈ ਕੇ ਆਇਆ। ਦੇਖ, ਹੋ ਗਈਆਂ ਖੜੀਆਂ। ਸਿੱਟੇ ਨਾ ਪਾ ਦੀਂ ਪੁੱਤ, ਨਹਾ ਕੇ ਆਇਆ ਮੈਂ ਤਾਂ ਹੁਣ। ਗੋਹਾ ਗੂਹਾ ਕਰ ਲਓ ਇੰਨੇ, ਫਰੈਸ਼ ਹੋ ਜਾਓ, ਫਿਰ ਤੁਹਾਨੂੰ ਪਾਵਾਂਗੇ। ਕਰ ਲਓ, ਹੌਲੀਆਂ ਹੋ ਜਾਓ ਇੰਨੇ। ਆਹ ਤਾਂ ਬੈਠੀ ਨੇ, ਇਹਨਾਂ ਨੂੰ ਪਤਾ ਵੀ ਹੁਣ ਸਾਨੂੰ ਕਿਹੜਾ ਪੈਣਾ ਹੈ। ਇਹ ਤਾਂ ਬੜੇ ਆਰਾਮ ਨਾਲ ਹੀ ਬੈਠੀਆਂ। ਔਰ ਉਹ ਖੜੀਆਂ ਹੋ ਗਈਆਂ, ਇਹਨਾਂ ਨੇ ਗੋਹਾ ਕਰਨਾ। ਮੱਝਾਂ ਦਾ ਇਹ ਲੋਟ ਆ, ਬੱਜਮਾ ਉਹਨਾਂ ਨੇ ਗੋਬਰ ਕਰਨਾ ਹੁੰਦਾ, ਇਹਨਾਂ ਨੂੰ ਤਾਂ ਵਾਰੀ ਵਾਰੀ, ਵਾਰੀ ਵਾਰੀ, ਇਹ ਤਾਂ ਚਾਹੇ 10 ਵਾਰੀ ਉੱਠ ਖੜਨ, 10 ਵਾਰੀ ਕਰਨਗੀਆਂ। ਲੈ ਵੀ ਲੇਟੀ ਜਾਂ ਦਲੀਆ ਕਹਿ ਲਈਏ ਆਪਾਂ, ਜਿਹੜੀ ਆਪਾਂ ਹੁਣ ਪਾਈ ਆ, ਇਹ ਸਾਰਿਆਂ ਨਾਲੋਂ ਫੇਵਰੇਟ ਚੀਜ਼ ਹੁੰਦੀ ਆ ਝੋਟੀਆਂ ਦੀ, ਮੱਝਾਂ ਦੀ, ਕਿਉਂਕਿ ਇਹਨਾਂ ਨੂੰ ਜਦੋਂ ਵੀ ਪਾਉਂਗੇ ਤਾਂ 2 ਮਿੰਟਾਂ ਦੇ ਵਿੱਚ ਵਿੱਚ ਇਹ ਖਾ ਕੇ ਸਾਰੀ ਕਲੀਅਰ ਕਰ ਦੇਣਗੇ। ਭਾਵੇਂ 5-5 ਕਿਲੋ ਪਾ ਦਿਓ, ਭਾਵੇਂ 2-2 ਕਿਲੋ ਪਾ ਦਿਓ, ਭਾਵੇਂ ਕਿਲੋ ਕਿਲੋ ਲੇਟੀ ਪਾ ਦਿਓ। ਦੇਖ ਲਓ, ਹਜੇ ਹੁਣੀ ਪਾ ਕੇ ਹਟੇ ਆਂ, ਜਾ ਕੇ ਸਿਰਫ ਇਕੱਲੇ ਹੈਂਡ ਵਾਸ਼ ਕਰਕੇ ਆਇਆ, ਹੱਥ ਹੀ ਧੋ ਕੇ ਆਇਆ, ਆਉਂਦੇ ਨੂੰ ਚੱਟੀਆਂ ਪਈਆਂ ਨੇ ਖੁਰਲੀ। ਦੇਖੋ, ਝੋਟੀ ਇਹ ਵੀ ਸੋਹਣੀ ਹੈ, ਸੁਨੱਖੀ ਹੈ ਝੋਟੀ। ਦੇਖ ਦੇਖ ਝੋਟੀਆਂ ਨੂੰ ਜੀ ਲੱਗਦਾ। ਦੇਖੋ ਕੱਦ ਕਾਠੀਆਂ ਦੇਖੋ, ਪੁੜੇ ਪਾੜੇ ਉੱਤੇ ਐਂ ਵਧੀਆ ਭਰੀਆਂ ਹੋਈਆਂ ਝੋਟੀਆਂ ਨੇ। ਦੇਖੋ ਮਿਰਗ ਵਰਗੀਆਂ। ਚੱਡਾ ਚੁੱਡਾ ਦੇਖੋ, ਸ਼ਾਮ ਨੂੰ ਜਾ ਕੇ ਝੋਟੀ ਤੋਂ ਤੁਰਿਆ ਨਹੀਂ ਜਾਂਦਾ, ਐਡਾ ਚੱਡਾ ਬਣ ਜਾਂਦਾ। ਖਾ ਲਿਆ ਪੁੱਤ? ਇਹਦੇ ਜ਼ਖਮ ਜਿਹਾ ਹੋ ਗਿਆ ਸੀ ਇੱਕ, ਅੱਜ ਤੇਲ ਤੂਲ ਲਾਇਆ ਸਮਾਰ ਕੇ। ਐ ਦੇ, ਇੱਥੇ ਜ਼ਖਮ ਹੋ ਗਿਆ ਇਹਦੇ, ਪਤਾ ਨਹੀਂ ਲੱਗਿਆ। ਅੱਜ ਸਰ੍ਹੋਂ ਦਾ ਤੇਲ ਲਾਇਆ, ਕਾਲਾ ਤੇਲ ਮਿਲਿਆ ਨਹੀਂ, ਉਹਦੇ ਨਾਲ ਵੀ ਸੈੱਟ ਹੋ ਜਾਂਦਾ। ਬਾਕੀ ਦਵਾਈ ਵੀ ਲਿਆਵਾਂਗੇ, ਥੋੜ੍ਹਾ ਪ੍ਰੈਸ਼ਰ ਮਾਰ ਦਿਆ ਕਰਾਂਗੇ, ਜੇ ਨਿਆਣੇ ਨੇ ਨਾ, ਪਤਾ ਨਹੀਂ ਇਹਨਾਂ ਨੂੰ। ਖਾ ਲਿਆ ਹੁਣ ਲੇਟੀ ਲੂਟੀ ਖਾ ਕੇ ਜਮਾਂ ਫ੍ਰੀ ਹੋ ਗਈਆਂ। ਦੇਖੋ ਖੁਰਲੀਆਂ ਜਿੱਥੇ ਜਿੱਥੇ ਲੇਟੀ ਪਾਈ ਤੀ, ਦਲੀਆ ਪਾਇਆ ਤੀ, ਚੱਟ ਤੀਆਂ। ਸਾਰਿਆਂ ਨਾਲੋਂ ਫੇਵਰੇਟ ਚੀਜ਼ ਹੈ ਇਹਨਾਂ ਦੀ। ਜੇ ਕੋਈ ਪਸ਼ੂ ਦਾਣਾ ਦੂਣਾ ਘੱਟ ਖਾਂਦਾ ਤਾਂ ਉਹਨੂੰ ਲੇਟੀ ਵੱਧੋ ਵੱਧ ਪਾਈ ਜਾਵੇ ਤਾਂ ਦੁੱਧ ਤੇ ਛੇਤੀ ਆ ਜਾਂਦਾ। ਜੇ ਆਪਾਂ ਦਲੀਆ ਲੇਟੀ ਪਾਤਾ ਤਾਂ ਫ੍ਰੀ ਹੋ ਗਏ, ਕਿਉਂਕਿ ਸਾਰਾ ਦਿਨ ਹੀ ਐਂ ਲੰਘ ਜਾਂਦਾ। ਜੇ ਸਵੇਰੇ ਪਹਿਲਾਂ ਅੱਜ ਸਹੀ 4 ਵਜੇ ਉੱਠ ਖੜ੍ਹੇ ਸੀ, 4 ਵਜੇ ਨਹਾ ਕੇ ਉਦੋਂ ਬਾਅਦ ਜੋਤ ਬੱਤੀ ਕਰਤੀ, ਉਦੋਂ ਬਾਅਦ ਫਿਰ ਡੰਗਰ ਪਸ਼ੂਆਂ 'ਚ ਆ ਕੇ ਫਿਰ ਹੈ ਨਾ ਕੱਖ ਕੰਡਾ ਲੈ ਆਂਦਾ, ਉਦੋਂ ਬਾਅਦ ਫਿਰ ਘਰ ਦੇ ਕੰਮ ਹੋ ਜਾਂਦੇ ਨੇ ਨਿੱਕੇ ਮੋਟੇ, ਇੱਧਰ ਵਗ ਗਿਆ ਉੱਧਰ ਵਗ ਗਿਆ, ਜੇ ਕਰ ਲਿਆ ਉਹ ਕਰ ਲਿਆ, ਫਿਰ ਨਹਾ ਲਏ। ਹੁਣ ਨਹਾ ਕੇ 12 ਕੁ ਵਜੇ ਮੈਂ ਕਿਹਾ ਚੱਲ ਲੇਟੀ ਪਾ ਆਉਂਦੇ ਹਾਂ। ਹੁਣ ਲੇਟੀ ਪਾਤੀ, ਹੁਣ ਮਾੜਾ ਮੋਟਾ ਗੇੜਾ ਦੇਵਾਂਗੇ, ਨਾਲ ਦੁਕਾਨ 'ਤੇ ਜਾ ਆਵਾਂਗੇ। ਭੁੱਖ ਜਿਹੀ ਲੱਗਿਆ ਕੋਈ ਬਿਸਕੁਟ ਖਾ ਲਾਂਗੇ। ਉਦੋਂ ਬਾਅਦ ਬਿਸਕੁਟ ਖਾਣ ਤੋਂ ਬਾਅਦ ਫਿਰ ਘਰ ਜਾਵਾਂਗੇ। 1-1:30 ਵਜੇ ਫਿਰ ਚਾਹ ਦਾ ਟਾਈਮ ਹੋ ਜੂ, 2-2:30 ਵਜੇ ਫਿਰ ਆਪਾਂ ਇਹਨਾਂ ਨੂੰ ਕੱਖ ਪਾਵਾਂਗੇ, ਸੰਨੀ ਕਰਾਂਗੇ, ਚਾਹੇ ਕੱਖ ਕਹਿ ਲਓ ਚਾਹੇ ਸੰਨੀ ਕਹਿ ਲਓ, ਉਹ ਪਾਵਾਂਗੇ। 3 ਕੁ ਵਜੇ ਤੋਂ ਲੈ ਕੇ 2:30-3 ਵਜੇ ਤੋਂ ਲੈ ਕੇ ਆਥਣੇ 7 ਵਜੇ ਤੱਕ ਫਿਰ ਮੱਝਾਂ ਦਾ ਪ੍ਰੋਸੀਜਰ ਇਹੀ ਚੱਲਦਾ। ਸ਼ਾਮ ਦੇ 7 ਵੱਜ ਜਾਂਦੇ ਨੇ, ਫਿਰ ਘੰਟਾ ਘੜੀ ਬਾਹਰ ਗੇੜਾ ਦੇ ਆਉਂਦੇ ਹਾਂ, ਦੋਸਤਾਂ ਮਿੱਤਰਾਂ 'ਚ ਜਾ ਆਉਂਦੇ ਹਾਂ ਕਿਤੇ ਹੈ ਨਾ, ਖੁੰਡ ਚਰਚਾ 'ਤੇ ਬੈਠੇ ਆਉਂਦੇ ਹਾਂ 10 ਮਿੰਟ, ਬਸ ਇੱਦਾਂ ਹੀ ਸਾਰੇ ਦਿਨ ਦਾ ਸਰਕਲ ਲੰਘ ਜਾਂਦਾ। ਸੋ ਦੇਖਦੇ ਹਾਂ ਹੁਣ ਕੋਈ ਨਵਾਂ ਟ੍ਰਿਪ ਸੋਚ ਰਿਹਾ ਵੀ ਨਵਾਂ ਟ੍ਰਿਪ ਕਿਵੇਂ ਕਰੀਏ, ਕਿਉਂਕਿ ਇੱਕ ਆਪਣੇ ਮਿੱਤਰ ਦਾ ਟਰੱਕ ਹੈ, ਉਹ ਕਹਿੰਦਾ ਸੀ ਵੀ ਮੇਰੇ ਨਾਲ ਵਗ ਚੱਲੀ, ਕਹਿੰਦਾ 10-12 ਦਿਨ ਲੱਗਣਗੇ ਬਰੇਲੀ ਤੋਂ ਅਗਲੀ ਸਾਈਡ, ਪਤਾ ਨਹੀਂ ਕਿਹੜਾ ਨਾਂ ਲੈਂਦਾ ਤੇ ਹੁਣ ਮੇਰੇ ਚੇਤੇ ਨਹੀਂ। ਉਹ ਕਹਿੰਦਾ 10-12 ਦਿਨਾਂ ਦਾ ਟੂਰ ਲੱਗੂ। ਵੈਸੇ ਹੁਣ ਜਿਹੜੀ ਮੇਰੇ ਦਿਲ ਦੀ ਇੱਛਾ ਹੈਗੀ ਉਹ ਇਹ ਆ ਵੀ ਮੈਂ ਕਸ਼ਮੀਰ ਕਨੀ ਲੰਘ ਜਾਂ, ਕਿਉਂਕਿ ਕਸ਼ਮੀਰ ਵਿੱਚ ਜਨਵਰੀ ਦੇ ਵਿੱਚ ਬਰਫ਼ ਜ਼ਿਆਦਾ ਪੈਂਦੀ ਆ ਅਤੇ ਹੁਣ ਬਰਫ਼ ਉੱਥੇ ਹੋਣੀ ਹੈ ਨਹੀਂ। ਅਤੇ ਦੇਖਾਂਗੇ ਵੀ ਕਿਹੜਾ ਮੌਸਮ ਕਿੱਥੇ ਲਈ ਬੈਸਟ ਰਹੂਗਾ, ਤਾਂ ਇਹ ਵੀ ਸੋਚ ਰਹੇ ਹਾਂ ਹੁਣ, ਕਿਉਂਕਿ ਹੁਣ ਖੇਤੀ ਦਾ ਕੰਮ ਤਾਂ ਹੈ ਨਹੀਂ, ਖੇਤੀ ਦਾ ਕੰਮ ਤਾਂ ਘੱਟ ਗਿਆ, ਹੁਣ ਤਾਂ ਇਕੱਲੀ ਆਪਾਂ ਇੱਕ ਸਪਰੇਅ ਹੋਊ ਪੱਕੀ, ਪਾਣੀ ਧਾਣੀ ਉਹ ਡੈਡੀ ਲਾਈ ਜਾਂਦਾ, ਝੋਨਾ ਝੂਨਾ ਬਸ ਵੱਢ ਲਾਂਗੇ, ਉਹ ਤੋਂ ਬਾਅਦ ਕਣਕ ਦੀ ਬੀਜ ਬਿਜਾਈ ਹੋਊ। ਹਜੇ ਮਹੀਨਾ ਕੁ ਟਾਈਮ ਆਪਣੇ ਕੋਲੇ ਵਿੱਚ ਹੈਗਾ, ਮਹੀਨੇ ਦੇ ਵਿੱਚ ਦੇਖਾਂਗੇ ਜੇ ਇੱਕ ਜਾਂ ਦੋ ਟੂਰ ਪਲਾਨ ਹੋਏ ਤਾਂ ਲਾਜ਼ਮੀ ਚੱਲਾਂਗੇ, ਕਿਉਂਕਿ ਹੁਣ ਮੇਰਾ ਵੀ ਬਹੁਤ ਜੀਅ ਕਰਦਾ, 7-8 ਮਹੀਨੇ ਹੋ ਗਏ ਟੂਰ 'ਤੇ ਗਿਆ ਨੂੰ। ਜਦੋਂ ਦੇ ਆਪਾਂ ਰਾਜਸਥਾਨ ਤੋਂ ਟੂਰ 'ਤੇ ਆਏ, ਉਦੋਂ ਬਾਅਦ ਕੋਈ ਟੂਰ ਨਹੀਂ ਕੱਢਿਆ, ਸਿਰਫ ਇੱਕ ਨੈਣਾ ਦੇਵੀ ਦੀ ਯਾਤਰਾ ਕਰਕੇ ਆਇਆ। ਤਾਂ ਹੁਣ ਦੇਖਦੇ ਹਾਂ, ਹੁਣ ਦਿਲ ਜਿਹਾ ਕਰੀ ਜਾਂਦਾ, ਦੇਖਦੇ ਹਾਂ ਵੀ ਟਰੱਕ 'ਤੇ ਜਾਵਾਂਗੇ, ਜਾਣ ਦਾ ਮਾਹੌਲ ਬਣੂਗਾ ਕਿ ਕੋਈ ਪਹਾੜਾਂ ਵੱਲ ਜਾਣ ਦਾ ਮਾਹੌਲ ਬਣੂਗਾ। ਹਜੇ ਕਿੰਦਰ ਦਾ ਭਾਣਜੇ ਦਾ ਆਪਣੇ ਦਾ ਐ ਪੇਪਰ ਆ, ਉਹ ਕਹਿੰਦਾ ਤੀ ਮਾਮਾ ਇੱਕ ਮਹੀਨਾ ਲੱਗੂ, ਉਹ ਕਹਿੰਦਾ ਕਿਹੜਾ ਪੇਪਰ ਦੇਣਾ ਆਈਲੈਟਸ ਦਾ, ਉਦੋਂ ਬਾਅਦ ਵੀ 20 ਦਿਨ 25 ਦਿਨ ਮੈਂ ਵਿਹਲਾ, ਮਹੀਨੇ ਵਾਂਗੂ ਕਹਿੰਦਾ ਵੀ ਆਪਾਂ 10-20 ਦਿਨ ਲਾ ਆਵਾਂਗੇ। ਦੇਖਾਂਗੇ ਮੌਕੇ 'ਤੇ ਪ੍ਰੋਸੀਜਰ ਕਿੱਧਰ ਬਣੂ, ਨਾਲ ਦੀ ਨਾਲ ਇਨਫੋਰਮੇਸ਼ਨ ਦੇਵਾਂਗੇ। ਬਲੌਗ ਨੂੰ ਲਾਸਟ ਤੱਕ ਦੇਖਿਆ ਕਰੋ, ਚੈਨਲ ਨੂੰ ਆਪ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਪੋਰਟ ਵੱਧ ਤੋਂ ਵੱਧ ਕਰਿਓ, ਜਿੰਨੀ ਸਪੋਰਟ ਕਰੋਗੇ ਉਨੇ ਵੱਧ ਤੋਂ ਵੱਧ ਤੁਹਾਨੂੰ ਬਲੌਗ ਦੇਖਣ ਨੂੰ ਮਿਲਣਗੇ ਅਤੇ ਵਧੀਆ ਤੋਂ ਵਧੀਆ ਬਲੌਗ ਦੇਖਣ ਨੂੰ ਮਿਲਣਗੇ, ਉਨੇ ਟੂਰਾਂ ਵਾਲੇ ਟਰੈਵਲ ਵਾਲੇ ਬਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ। ਜਿੰਨੀ ਵੱਧ ਤੋਂ ਵੱਧ ਸਪੋਰਟ ਕਰੋਗੇ ਕਰੀ ਦਿਓ, ਛੋਟਾ ਭਾਈ ਸਮਝ ਕੇ। ਸੋ ਜੈਕੀ ਦੇ ਬਿਸਕੁਟ ਨੇ ਬਈ ਇਹ 'ਚ ਰੰਗ ਬਰੰਗੇ, ਹੁਣ ਭੁੱਖ ਲੱਗੀ ਇਹਨੂੰ, ਦੁਪਹਿਰਾ ਹੋ ਗਿਆ, ਹੁਣ ਇਹਨੂੰ ਬਿਸਕੁਟ ਪਾਉਣਾ। ਦੇਖਾਂਗੇ ਕਿੰਨੇ ਕੁ ਸੋਹਣੇ ਬਹੁਤ ਨੇ, ਜੀ ਕਰਦਾ ਵੀ ਆਪ ਵੀ ਖਾ ਲਈਏ, ਖੁਸ਼ਬੂ ਵੀ ਬੜੀ ਘੈਂਟ ਆਉਂਦੀ ਹੈ। ਦੇਖਾਂਗੇ ਕਿੰਨੇ ਕੁ ਖਾਊ, ਇੰਨੇ ਕੁ ਖਾ ਲੂ। ਚੱਲ ਪੁੱਤ ਚੱਲ ਚੱਲੀਏ, ਆ ਜਾ ਅੰਦਰ ਖਵਾਉਂ ਤੈਨੂੰ, ਚੱਲ ਆ ਜਾ, ਆ ਜਾ ਭੱਜਿਆ।
ਮੈਨੂੰ ਪਤਾ ਮੇਰੇ ਪੁੱਤ ਨੂੰ ਭੁੱਖ ਲੱਗੀ। ਆ ਜਾ, ਅੱਜ ਆ ਜਾ। ਬਿਸਕੁਟ ਖਾਣਾ ਪੁੱਤ? ਇਹ ਲੈ, ਖਾ ਲੈ, ਖਾ ਲੈ। ਮੈਂ ਲੈ ਕੇ ਆਇਆ ਯਾਰ, ਖਾ ਲੈ। ਸਿਆਣਾ ਬੱਚਾ ਓਏ, ਬਹੁਤ ਸਿਆਣਾ ਬੱਚਾ ਮੇਰਾ ਪੁੱਤ। ਲੈ, ਭੁੱਖ ਲੱਗਿਆ ਈ, ਭੁੱਖ ਲੱਗਿਆ ਈ ਮੇਰੇ ਪੁੱਤ ਨੂੰ ਓਏ, ਮੇਰੇ ਪੁੱਤ ਨੂੰ ਭੁੱਖ ਲੱਗਿਆ ਈ ਓਏ, ਭੁੱਖ ਲੱਗਿਆ ਈ ਮੇਰੇ ਪੁੱਤ ਨੂੰ। ਬਦਲ ਬਦਲ ਰੰਗ ਨੇ ਪੁੱਤ। ਗੁੱਡ। ਮਿੱਠੇ ਨੇ ਜੱਕੂ, ਮਿੱਠੇ ਨੇ ਪੁੱਤ। ਆਹ ਰੰਗ ਦਾ ਦੇ ਜੱਕ, ਇਹ ਤੇਰੀ ਭੈਣ ਦੀ ਗੰਦੇ ਦੀ। ਓ ਫੜ ਲੋ। ਖਾ ਲਾ, ਖਾ ਲਾ, ਖਾ ਲਾ। ਇਹ ਆਹ ਰੰਗ ਦਾ ਵੀ ਦਿਆ ਪੁੱਤਾਂ ਦੇ, ਖਾ ਲਾ। ਉਹ ਪੈਰ ਨਾ ਖਾ। ਬਿਸਕੁਟ, ਬਿਸਕੁਟ, ਓ ਬਿਸਕੁਟ ਓਏ, ਬਿਸਕੁਟ ਓਏ, ਖਾਂਦਾ ਨਹੀਂ? ਆ ਲੈ, ਇਹ ਚੋਂ ਖਾ ਲੈ। ਹੁਣ ਖਾਂਦਾ ਨਹੀਂ ਨਾਲੇ। ਚੱਲ ਫੇਰ ਪਾ ਦੂੰ ਤੈਨੂੰ ਮੈਂ। ਸੌਂ ਜਾ, ਪਾਣੀ ਪੀ ਲੈ ਉੱਥੇ। ਉਹ ਪਿਆ ਬਾਟੀ ਚ। ਭੱਜ ਗਿਆ ਅੰਦਰ, ਹੁਣ ਨਹੀਂ ਖਾਂਦਾ। ਭੁੱਖ ਘੱਟ ਲੱਗੀ ਹੋਊ। ਬਹਿੰਦਾ ਅੰਦਰ ਹੀ ਆ, ਬਾਹਰ ਹੀ ਨਹੀਂ ਬਹਿੰਦਾ।